ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਸਿੰਘ ਸਵਾਗਤ ਕਰਦੇ ਹਾਂ ਸਾਡੇ ਚੈਨਲ Pendu Culture ਤੇ। ਇਸ ਵਾਰ ਅਸੀਂ ਪਹੁੰਚੇ ਹਾਂ ਪਿੰਡ ਤਾਮਕੋਟ। ਤਾਮਕੋਟ ਦੇ ਸਾਬਕਾ ਸਰਪੰਚ ਰਣਜੀਤ ਸਿੰਘ ਜੀ ਨੇ ਸਾਡੇ ਨਾਲ। ਸਵਾਗਤ ਹੈ ਸਰਪੰਚ ਸਾਹਿਬ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਅੱਜ ਅਸੀਂ ਗੱਲ ਕਰਾਂਗੇ ਗ੍ਰਾਮ ਸਭਾ ਬਾਰੇ। ਗ੍ਰਾਮ ਸਭਾ ਹੈ ਕੀ, ਇਹਦੇ ਕੀ ਕੀ ਕੰਮ ਨੇ, ਠੀਕ ਹੈ, ਇਹਨੂੰ ਬੁਲਾਉਣ ਦਾ ਸੈਸ਼ਨ, ਇਹ ਸਾਰੇ ਤੇ ਅੱਜ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਸਰਪੰਚ ਸਾਹਿਬ, ਅਸੀਂ ਤੁਹਾਨੂੰ ਪੁੱਛਦੇ ਹਾਂ ਜੀ, ਗ੍ਰਾਮ ਸਭਾ ਹੈ ਕੀ ਹੈ ਤੇ ਕਿਵੇਂ ਕੰਮ ਕਰਦੀ ਹੈ?
ਜਿਹੜੀ ਗ੍ਰਾਮ ਸਭਾ, ਇਹ ਸਾਰੇ ਪਿੰਡਾਂ 'ਚ ਆਟੋਮੈਟਿਕ ਜਦੋਂ ਦਾ ਇਹ ਆਪਣਾ ਪੰਚਾਇਤੀ ਕਾਨੂੰਨ ਬਣਿਆ, ਉਦੋਂ ਦੀਆਂ ਸਾਰੇ ਪਿੰਡਾਂ 'ਚ ਬਣੀਆਂ ਹੋਈਆਂ ਨੇ।
ਜੀ।
ਬਹੁਤ ਘੱਟ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਹੈ।
ਜੀ।
ਜਿੱਥੇ ਵੀ ਅਸੀਂ ਇਹਦਾ ਕੋਈ ਸੈਮੀਨਾਰ ਕਰਦੇ ਹਾਂ, ਜਾਂਦੇ ਹਾਂ, ਤਾਂ ਪਿੰਡਾਂ 'ਚ ਪੁੱਛਦੇ ਹਾਂ ਵੀ ਹਰ ਇੱਕ ਪਿੰਡ 'ਚ ਦੋ ਪੰਚਾਇਤਾਂ ਹੁੰਦੀਆਂ, ਇੱਕ ਗ੍ਰਾਮ ਪੰਚਾਇਤ, ਇੱਕ ਗ੍ਰਾਮ ਸਭਾ। ਤੇ ਗ੍ਰਾਮ ਸਭਾ ਬਾਰੇ ਆਮ ਜਨਤਾ 'ਚ ਬਿਲਕੁਲ ਜਾਣਕਾਰੀ ਨਹੀਂ। ਗ੍ਰਾਮ ਸਭਾ ਹੈ ਕੀ ਹੈ? ਗ੍ਰਾਮ ਸਭਾ ਜਿੰਨੇ ਵੀ ਪਿੰਡ ਦੇ ਵੋਟਰ ਨੇ, ਉਹ ਗ੍ਰਾਮ ਸਭਾ ਦੇ ਮੈਂਬਰ ਨੇ।
ਜੀ। ਜੀ।
ਤੇ ਜਿਹੜਾ ਸਰਪੰਚ ਹੈ, ਉਹ ਗ੍ਰਾਮ ਸਭਾ ਦਾ ਚੇਅਰਮੈਨ ਆ।
ਜੀ।
ਤੇ ਇਹ ਗ੍ਰਾਮ ਸਭਾ ਦੀ ਬਣਤਰ ਹੈ। ਤੇ ਇਹਦੇ ਹਰ ਸਾਲ ਪਹਿਲਾਂ ਦੋ ਇਜਲਾਸ ਬੁਲਾਉਣੇ ਜ਼ਰੂਰੀ ਸੀ।
ਜੀ।
ਜਿਵੇਂ ਛੇਵੇਂ ਮਹੀਨੇ 'ਚ ਤੇ 12ਵੇਂ 'ਚ। ਹੁਣ ਜਦੋਂ ਦਾ ਮਨਰੇਗਾ ਕਾਨੂੰਨ ਲਾਗੂ ਹੋਇਆ, ਹੁਣ ਤਿੰਨ ਤੇ ਚੌਥਾ ਸਵੱਛ ਭਾਰਤ ਦਾ 10ਵੇਂ ਮਹੀਨੇ 'ਚ ਮਨਾਇਆ ਜਾਂਦਾ ਤੇ ਨਰੇਗਾ ਦਾ 9ਵੇਂ ਮਹੀਨੇ 'ਚ ਮਨਾਇਆ ਜਾਂਦਾ ਤੇ ਇਹਦੇ ਚਾਰ ਇਜਲਾਸ ਹੁਣ ਬਣਾਉਣੇ ਜ਼ਰੂਰੀ ਹੈ ਜੀ।
ਅੱਛਾ ਸਰਪੰਚ ਸਾਹਿਬ, ਇਹ ਤਾਂ ਹੋ ਗਈ ਇਜਲਾਸ ਦੀ ਗੱਲ ਵੀ ਸਾਲ ਚਾਰ ਵਾਰੀ ਬੁਲਾਉਂਦੇ ਆ। ਇਹਦਾ ਗ੍ਰਾਮ ਸਭਾ ਦਾ ਜਿਹੜਾ ਹੈਗਾ ਹੈ, ਬੁਲਾਉਣ ਦੇ ਪਿੰਡ ਦੇ ਜਿਹੜੇ ਵੋਟਰ ਨੇ ਉਹਨਾਂ ਨੂੰ ਕੀ ਫਾਇਦਾ ਹੁੰਦਾ ਹੈ?
ਗ੍ਰਾਮ ਸਭਾ ਬੁਲਾਉਣ ਦਾ ਪਿੰਡ ਵਾਸੀਆਂ ਨੂੰ ਬਹੁਤ ਜ਼ਿਆਦਾ ਫਾਇਦਾ ਗਾ।
ਜੀ।
ਤੇ ਕੋਈ ਵੀ ਮੁਲਾਜ਼ਮ ਇਹਦੇ ਬਾਰੇ ਜਾਂ ਕੋਈ ਪ੍ਰਸ਼ਾਸਨ ਅਧਿਕਾਰੀ ਗ੍ਰਾਮ ਸਭਾ ਬਾਰੇ ਪ੍ਰਚਾਰ ਨਹੀਂ ਕਰਦੇ ਤਾਂ ਕਿ ਲੋਕ ਜਾਗਰੂਕ ਹੋਣ। ਤੇ ਇਹਦੇ ਵਿੱਚ ਲੀਡਰਾਂ ਦਾ ਵੀ ਨੁਕਸਾਨ ਹੈ ਤੇ ਪਿੰਡ ਵਾਸੀਆਂ ਦਾ ਬਹੁਤ ਜ਼ਿਆਦਾ ਫਾਇਦਾ। ਉਹ ਕੀ ਹੈ, ਇਹਦੇ ਵਿੱਚ ਗ੍ਰਾਮ ਸਭਾ ਬੁਲਾਉਣ ਨਾਲ ਤੁਸੀਂ ਜਿੱਦੇ ਗ੍ਰਾਮ ਸਭਾ ਬੁਲਾਓਗੇ ਤਾਂ ਜਿੰਨੇ ਪੰਚਾਇਤ ਦੇ ਅੰਡਰ ਆਉਂਦੇ ਨੇ ਮੇਨ ਸੱਤ ਮਹਿਕਮੇ, ਸੱਤੇ ਮਹਿਕਮੇ ਦੇ ਅਫਸਰ ਸੱਦ ਸਕਦੇ ਹੋ।
ਅੱਛਾ।
ਉਹਨਾਂ ਨੂੰ ਲੈਟਰ ਜਾਰੀ ਕਰਕੇ।
ਠੀਕ ਹੈ।
ਉਹ ਬਕਾਇਦਾ ਸੱਤੇ ਅਫਸਰ ਆਪਣੇ ਦਫ਼ਤਰਾਂ ਦੀਆਂ ਸਹੂਲਤਾਂ ਦੱਸਣਗੇ, ਆਪਣੇ ਜਿਹੜੀਆਂ ਅੰਡਰ ਆਉਂਦੀਆਂ ਸਹੂਲਤਾਂ ਲੋਕਾਂ ਨੂੰ ਦੱਸਣਗੇ। ਉਹ ਸਹੂਲਤਾਂ ਜਿਹੜੇ ਤੋਂ ਲੋਕ ਜਾਣੂ ਨਹੀਂ।
ਅੱਛਾ।
ਮਿਸਾਲ ਦੇ ਤੌਰ ਤੇ ਤੁਹਾਨੂੰ ਮੈਂ ਦੱਸਦਾ।
ਜੀ।
ਇੱਕ ਕਿਰਤ ਵਿਭਾਗ ਹੈ, ਜਿਹਦੇ ਵਿੱਚ 18-19 ਸਹੂਲਤਾਂ ਨੇ। ਤੁਸੀਂ ਪਿੰਡਾਂ 'ਚ ਜਾਓ, ਆਪਾਂ ਨੂੰ ਆਮ ਉਸਾਰੀ ਮਜ਼ਦੂਰ ਮਿਲ ਜਾਣਗੇ, ਟੈਂਟ ਮਜ਼ਦੂਰ ਮਿਲ ਜਾਣਗੇ, ਭੱਠਾ ਮਜ਼ਦੂਰ ਮਿਲ ਜਾਣਗੇ, ਸੜਕਾਂ ਤੇ ਕੰਮ ਕਰਦੇ ਮਜ਼ਦੂਰ ਮਿਲ ਜਾਣਗੇ।
ਬਿਲਕੁਲ। ਜੀ।
ਪਰ ਉਹਨਾਂ ਨੂੰ ਅੱਜ ਤੱਕ ਇਹੀ ਨਹੀਂ ਪਤਾ ਵੀ ਇੱਕ ਬੋਰਡ ਬਣਿਆ ਹੋਇਆ ਜਿਹਦੇ ਵਿੱਚੋਂ ਸਹੂਲਤਾਂ ਦਿੱਤੀਆਂ ਜਾ ਸਕਦੀਆਂ ਨੇ। ਤੁਹਾਨੂੰ ਮੈਂ ਮੋਟੀਆਂ-ਮੋਟੀਆਂ ਸਹੂਲਤਾਂ ਦੱਸ ਦਿੰਦਾ ਉਹਦੇ ਵਿੱਚੋਂ।
ਜੀ, ਬਿਲਕੁਲ।
ਜਿਵੇਂ ਜੇ ਹੁਣ ਗ੍ਰਾਮ ਸਭਾ ਹੋਵੇ ਤਾਂ ਕਿਰਤ ਵਿਭਾਗ ਦੇ ਅਫਸਰ ਆਉਣ, ਉਹ ਸਹੂਲਤਾਂ ਦੱਸਣ। ਪਹਿਲੀ ਤੋਂ ਪੰਜਵੀਂ ਤੱਕ ਜਿਹੜੇ ਕਿਰਤ ਵਿਭਾਗ ਦੇ ਰਜਿਸਟਰਡ ਕਾਮੇ ਨੇ, ਉਹਨਾਂ ਨੂੰ ਪਹਿਲੀ ਤੋਂ ਪੰਜਵੀਂ ਤੱਕ 5000 ਵਜ਼ੀਫਾ ਬੱਚਿਆਂ ਨੂੰ, ਛੇਵੀਂ ਤੇ ਸੱਤਵੀਂ ਦਾ 6 ਤੇ 7000 ਵਜ਼ੀਫਾ।
ਜੀ।
ਸੱਤਵੀਂ ਤੇ ਅੱਠਵੀਂ ਤੋਂ ਲੈ ਕੇ 10ਵੀਂ ਤੱਕ ਮੁੰਡਿਆਂ ਨੂੰ 10,000 ਤੇ ਕੁੜੀਆਂ ਨੂੰ 13,000।
ਠੀਕ ਹੈ।
ਜਦੋਂ 11ਵੀਂ ਤੇ 12ਵੀਂ ਚ ਵਗ ਜੇ ਤਾਂ ਕੁੜੀਆਂ ਨੂੰ 25, 30,000, ਮੁੰਡਿਆਂ ਨੂੰ 25,000। ਤੇ ਜਦੋਂ ਆਪਾਂ ਡਿਗਰੀਆਂ ਕਰਦੇ ਨੇ ਬੱਚੇ ਤਾਂ 60 ਤੇ 70,000 ਵਜ਼ੀਫਾ ਮਿਲਦਾ। ਨਾਲ ਹੋਸਟਲ 'ਚ ਰਹਿਣ ਦੇ ਵੀ ਖਰਚਾ ਮਿਲਦਾ ਬੱਚਿਆਂ ਨੂੰ।
ਖਰਚਾ।
ਤੇ ਸ਼ਗਨ ਸਕੀਮ ਆ ਜਿਵੇਂ ਗੌਰਮੈਂਟ ਦਿੰਦੀ ਆ 51,000, ਬਕਾਇਦਾ ਇਹਦੇ ਉੱਤੇ 51,000 ਜਿਹੜਾ ਰਜਿਸਟਰਡ ਕਾਮਾ ਉਹਨੂੰ ਵੱਖਰਾ ਮਿਲਦਾ, ਸਰਕਾਰ ਦਾ ਵੱਖਰਾ। ਦੋ ਸ਼ਗਨ ਸਕੀਮਾਂ ਮਿਲਦੀਆਂ ਨੇ।
ਦੋ ਮਿਲ ਜਾਣਗੀਆਂ?
ਦੋ ਮਿਲ ਜਾਣਗੀਆਂ ਉਹਨੂੰ, ਹਾਂਜੀ।
ਠੀਕ ਹੈ।
ਤੇ ਜਦੋਂ ਘਰੇ ਆਪਣੀ ਬੱਚੀ ਪੈਦਾ ਹੋ ਜੇ, ਆਪਣੇ ਘਰੇ ਕਿਰਤੀ ਪਹਿਲਾਂ ਸਾਲ ਪਹਿਲਾਂ ਰਜਿਸਟਰ ਹੋਇਆ ਹੋਵੇ, ਤਾਂ 75,000 ਬੱਚੀ ਦੇ ਨਾਂ ਐਫਡੀ ਟਿਕ ਜਾਂਦੀ ਹੈ। ਜਿਹੜੀ 19 ਸਾਲ ਦੀ ਹੋਣ ਤੇ ਉਹ ਐਫਡੀ ਟੁੱਟੂਗੀ। ਲੜਕੀ ਦਾ ਵਿਆਹ ਕਰਨਾ, ਲੜਕੀ ਦਾ ਹੋਰ ਕਰਨਾ, ਉਹ ਕੰਮ ਆਉਂਦੀ ਹੈ।
ਅੱਛਾ ਸਰਪੰਚ ਸਾਹਿਬ, ਇੱਕ ਮਿੰਟ ਲਈ, ਜਿਵੇਂ ਤੁਸੀਂ ਕਿਹਾ ਵੀ ਕਿਰਤੀ ਦਾ ਜਿਹੜਾ ਰਜਿਸਟਰਡ ਹੈ ਸਾਲ ਪਹਿਲਾਂ, ਉਹਦੇ ਜੇ ਬੇਟੀ ਹੁੰਦੀ ਹੈ ਤਾਂ 51,000 ਦੀ ਤੁਸੀਂ ਕਹਿੰਦੇ ਹੋ ਐਫਡੀ ਬਣ ਜਾਂਦੀ ਹੈ।
75,000 ਦੀ ਜੀ।
75,000 ਦੀ। 75,000 ਦੀ ਐਫਡੀ ਜਿਹੜੀ ਉਹ ਆਟੋਮੈਟਿਕਲੀ ਬਣ ਜਾਂਦੀ ਹੈ ਜਾਂ ਉਹਦੇ ਲਈ ਕੋਈ ਪ੍ਰੋਸੈਸ ਹੈ?
ਉਹ ਫਾਰਮ ਭਰਨੇ ਪੈਂਦੇ ਜੀ ਕਿਰਤ ਵਿਭਾਗ ਕੋਲੇ, ਜਿੱਦੇ ਬੱਚੀ ਪੈਦਾ ਹੋ ਗਈ।
ਜੀ।
ਉਹਦਾ ਸਰਟੀਫਿਕੇਟ ਲਿਆ ਕੇ, ਜਨਮ ਸਰਟੀਫਿਕੇਟ ਲਿਆ ਕੇ ਫਾਰਮ ਭਰਨੇ ਪੈਂਦੇ ਆ। ਤੇ ਫਿਰ ਇਹ ਬਕਾਇਦਾ ਮੀਟਿੰਗ ਹੁੰਦੀ ਆ, ਇਹਦਾ ਬੋਰਡ ਬਣਿਆ ਹੋਇਆ। ਐਸਡੀਐਮ ਸਾਹਿਬ ਉਹਦੇ ਚੇਅਰਮੈਨ ਨੇ।
ਜੀ।
ਉਹ ਮੀਟਿੰਗ 'ਚ ਪਾਸ ਹੋ ਕੇ ਜਦੋਂ ਮੀਟਿੰਗ ਚੰਡੀਗੜ੍ਹ ਬਕਾਇਦਾ ਕਮਿਸ਼ਨਰ ਦੇ ਜਾਂਦੀ ਹੈ, ਉੱਥੋਂ ਚੈੱਕ ਬਣ ਕੇ ਆ ਜਾਂਦਾ।
ਜੀ।
ਚੈੱਕ ਬੱਚੀ ਦੇ ਮਾਤਾ ਪਿਤਾ ਨੂੰ ਮਿਲ ਜਾਂਦਾ, ਉਹ ਬੱਚੀ ਦੇ ਖਾਤੇ 'ਚ ਐਫਡੀ ਹੋ ਜਾਂਦੀ ਹੈ।
ਸਰਪੰਚ ਸਾਹਿਬ, ਇਹ ਦੱਸੋ ਵੀ ਇਹਦੇ ਸੈਸ਼ਨ ਹੈ ਜਿਹੜੇ ਗ੍ਰਾਮ ਸਭਾ ਦੇ, ਉਹ ਕਦੋਂ ਤੇ ਕਿਵੇਂ ਕਿਵੇਂ ਬੁਲਾਏ ਜਾਂਦੇ, ਉਹਦਾ ਕੀ ਪ੍ਰੋਸੈਸ ਆ ਬੁਲਾਉਣ ਦਾ?
ਇੱਕ ਸੈਸ਼ਨ ਜੀ ਸਮਝ ਲਓ ਛੇਵੇਂ ਮਹੀਨੇ ਜੀ।
ਜੀ।
ਇੱਕ 12ਵੇਂ ਮਹੀਨੇ।
ਜੀ।
ਮਨਰੇਗਾ ਦਾ ਨੌਵੇਂ ਮਹੀਨੇ।
ਜੀ।
ਸਵੱਛ ਭਾਰਤ ਦਾ 10ਵੇਂ ਮਹੀਨੇ, ਚਾਰ ਸੈਸ਼ਨ ਇਹਦੇ ਬੁਲਾਏ ਜਾ ਸਕਦੇ ਆ ਜੀ।
ਠੀਕ ਹੈ ਜੀ।
ਬੁਲਾਉਣ ਦਾ ਢੰਗ ਕੀ ਹੈ ਜੀ? ਪਹਿਲਾਂ ਨੋਟਿਸ ਏਜੰਡਾ ਕੱਢਣਾ ਪੈਂਦਾ, ਬਕਾਇਦਾ ਪੰਚਾਇਤੀ ਘਰ, ਥਾਈਆਂ, ਧਰਮਸ਼ਾਲਾ ਸਾਰੇ ਜਿਹੜੇ ਸਾਂਝੇ ਥਾਂ ਨੇ ਉਹਨਾਂ ਤੇ ਚੁੱਕਿਆ ਜਾਂਦਾ ਜੀ।
ਜੀ।
ਤੇ ਸਪੀਕਰ 'ਚ ਬੁਲਾਉਣਾ ਪੈਂਦਾ ਜੀ।
ਠੀਕ ਹੈ।
ਜੇ ਪਿੰਡ 'ਚ ਕੇਬਲ ਟੀਵੀ ਦਾ ਪ੍ਰਬੰਧ ਆ ਤਾਂ ਬਕਾਇਦਾ ਆਪਣੇ ਟੈਲੀਵਿਜ਼ਨਾਂ ਤੇ ਕੇਬਲ ਰਾਹੀਂ ਚਲਾਉਣਾ ਪੈਂਦਾ।
ਠੀਕ ਹੈ ਜੀ।
ਹਰ ਇੱਕ ਜਨਤਾ ਨੂੰ 15 ਦਿਨ ਪਹਿਲਾਂ ਸੱਦਾ ਦੇਣਾ ਪੈਂਦਾ ਵੀ ਗ੍ਰਾਮ ਸਭਾ ਬੁਲਾਵਾਂਗੇ।
ਜੀ।
ਉਹਦੇ ਵਿੱਚ ਆਹ ਆਹ ਪਿੰਡ ਦੇ ਏਜੰਡੇ ਨੇ, ਇਹ ਆਪਾਂ ਵਿਚਾਰਨੇ ਨੇ।
ਠੀਕ ਹੈ ਜੀ।
ਬਕਾਇਦਾ ਤੌਰ ਤੇ ਹਰ ਇੱਕ ਨਾਗਰਿਕ ਨੂੰ ਦੱਸਿਆ ਜਾਂਦਾ ਵੀ ਤੁਸੀਂ ਆਪਦੇ ਵਾਰਡ ਦੇ, ਆਪਦੇ ਇਲਾਕੇ ਦੇ, ਆਪਦੇ ਵਿਹੜੇ ਦੇ ਕੰਮ ਲਿਆਉਣੇ ਨੇ।
ਜੀ।
ਬਕਾਇਦਾ ਉਹਦੇ ਵਿੱਚ ਦਰਜ ਕਰਾਉਣੇ ਆ। ਫਿਰ ਉੱਥੇ ਜਿਵੇਂ ਸੈਂਟਰ ਸਰਕਾਰ ਆਪਾਂ ਕਹਿ ਲਈਏ ਇੱਕ ਅਸੈਂਬਲੀ ਹੁੰਦੀ ਹੈ ਪੰਜਾਬ ਸਰਕਾਰ ਦੀ।
ਜੀ ਜੀ।
ਇਹ ਜਿਹੜੀ ਗ੍ਰਾਮ ਸਭਾ ਗੀ, ਇਹ ਪਾਰਲੀਮੈਂਟ ਹੈ ਪਿੰਡ ਦੀ।
ਜੀ।
ਜਿਵੇਂ ਪਾਰਲੀਮੈਂਟ 'ਚ 5 ਸਾਲਾ ਯੋਜਨਾ ਤਿਆਰ ਹੁੰਦੀ ਹੈ, ਬਕਾਇਦਾ ਪਿੰਡ ਦੀ 5 ਸਾਲਾ ਇੱਥੇ ਯੋਜਨਾ ਤਿਆਰ ਹੁੰਦੀ ਹੈ।
ਠੀਕ ਹੈ ਜੀ।
ਯੋਜਨਾ ਤਿਆਰ ਕਰਕੇ ਜਿੰਨੇ ਹੋਣ ਵਾਲੇ ਕੰਮ ਨੇ ਬਕਾਇਦਾ ਉਹ ਗ੍ਰਾਮ ਸਭਾ 'ਚ ਪਾਏ ਜਾਂਦੇ ਨੇ।
ਜੀ।
ਗ੍ਰਾਮ ਸਭਾ 'ਚ ਪਾ ਕੇ ਉਹ 'ਚ ਵਿਚਾਰੇ ਜਾਂਦੇ ਨੇ।
ਜੀ।
ਤੇ ਸਾਰੇ ਕੰਮਾਂ ਦਾ ਬਕਾਇਦਾ ਬਜਟ ਬਣਦਾ ਵੀ ਇੰਨੇ ਕਰੋੜ ਦਾ ਬਜਟ ਆ ਜੀ।
ਜੀ।
ਪਹਿਲੇ ਸਾਲ ਹੋਣ ਵਾਲੇ ਕੰਮਾਂ ਦੀ ਨਿਸ਼ਾਨਦੇਹੀ ਵੱਖਰੀ ਕੀਤੀ ਜਾਂਦੀ ਹੈ।
ਜੀ।
ਦੂਜੇ ਸਾਲ ਕੰਮਾਂ ਦੀ ਹੋਣ ਵਾਲੀ ਨਿਸ਼ਾਨਦੇਹੀ ਕੀਤੀ ਜਾਂਦੀ ਹੈ, ਤੀਜੇ ਸਾਲ ਕੰਮਾਂ ਦੀ ਹੋਣ ਵਾਲੀ ਨਿਸ਼ਾਨਦੇਹੀ ਕੀਤੀ ਜਾਂਦੀ ਹੈ, ਚੌਥੇ ਸਾਲ, ਪੰਜਵੇਂ ਸਾਲ ਕੰਮਾਂ ਦੀ। ਇਹ ਨਿਸ਼ਾਨਦੇਹੀ ਕਰਕੇ ਆਪਾਂ 15 ਦਿਨਾਂ ਦੇ ਅੰਦਰ ਅੰਦਰ ਇਹ ਸਾਰਾ ਜਿਹੜਾ ਜੋ ਆਪਾਂ ਗ੍ਰਾਮ ਸਭਾ ਦਾ ਇਜਲਾਸ ਬੁਲਾਇਆ, ਉਹਨੂੰ ਬਲਾਕ ਸੰਮਤੀ 'ਚ ਦਰਜ ਕਰਾਉਣਾ ਹੁੰਦਾ।
ਠੀਕ ਹੈ ਜੀ।
ਜੇ ਤੁਸੀਂ ਇਹਨੂੰ ਬਲਾਕ ਸੰਮਤੀ 'ਚ ਦਰਜ ਨਹੀਂ ਕਰਾਓਗੇ, ਤਾਂ ਉਹ ਤੁਹਾਡਾ ਬੁਲਾਇਆ ਹੋਇਆ ਇਜਲਾਸ ਮੰਨਿਆ ਹੀ ਨਹੀਂ ਜਾਂਦਾ। ਇਹ ਬਹੁਤ ਘੱਟ ਪੰਚਾਇਤਾਂ ਨੂੰ ਜਾਣਕਾਰੀ ਹੈ ਵੀ 15 ਦਿਨਾਂ ਦੇ ਅੰਦਰ ਅੰਦਰ ਦਰਜ ਕਰਾਉਣਾ ਹੁੰਦਾ, ਦਰਜ ਨਹੀਂ ਕਰਾਉਂਦੀਆਂ, ਉਹ ਇਜਲਾਸ ਹੀ ਨਹੀਂ ਮੰਨਿਆ ਜਾਂਦਾ।
ਜੀ। ਅੱਛਾ।
ਜਦੋਂ ਤੁਸੀਂ ਬਲਾਕ ਸੰਮਤੀ 'ਚ ਉਹ ਦਰਜ ਕਰਾਤਾ, ਬਲਾਕ ਸੰਮਤੀ ਦਰਜ ਕਰਾ ਕੇ ਇਹਨੂੰ ਆਪਦਾ ਥੋੜ੍ਹੀ ਜਿਹੀ ਹਿੰਮਤ ਕਰਕੇ ਜੇਕਰ ਬੰਦਾ ਜ਼ਿਲ੍ਹਾ ਪ੍ਰੀਸ਼ਦ 'ਚ ਪਾਸ ਕਰਾ ਜਾਂਦਾ, ਤਾਂ ਇਹ SRD Mohali ਜਾ ਕੇ ਵਗ ਜੂ ਆਟੋਮੈਟਿਕ ਕੰਪਿਊਟਰ ਰਾਹੀਂ।
ਜੀ। ਜੀ। ਜੀ।
ਤੇ ਉੱਥੋਂ ਸਿੱਧਾ ਸੈਂਟਰ 'ਚ ਜਾਊਗਾ।
ਜੀ।
ਤੇ ਬਕਾਇਦਾ ਫੰਡ ਜਾਰੀ ਹੋਣਗੇ, ਜਿਵੇਂ ਆਪਾਂ 5 ਸਾਲਾ ਯੋਜਨਾ ਜਾਰੀ ਕੀਤੀ ਹੈ, ਪਿੰਡ ਨੂੰ ਵਿਕਾਸ ਦੇ ਫੰਡ ਜਾਰੀ ਹੋਣਗੇ। ਤਾਂਹੀਓ ਮੈਂ ਇਹ ਗੱਲ ਕਹੀ ਸੀ ਵੀ ਕਿਸੇ ਇਹਦੇ ਵਿੱਚ ਸਿਆਸੀ ਲੀਡਰ ਤੋਂ ਜਿਵੇਂ ਆਪਾਂ ਲੇਲੜੀਆਂ ਕੱਢਦੇ ਹਾਂ ਗ੍ਰਾਂਟਾਂ ਲੈਣ ਖਾਤਰ, ਤੇ ਸਿਆਸੀ ਲੀਡਰਾਂ ਦੀਆਂ ਆਪਾਂ ਨੂੰ ਲੇਲੜੀਆਂ ਕੱਢਣ ਦੀ ਲੋੜ ਨਹੀਂ ਪੈਂਦੀ।
ਜੀ। ਜੀ।
ਬਕਾਇਦਾ ਰੂਪ 'ਚ ਸਾਰੀਆਂ ਗ੍ਰਾਂਟਾਂ ਤਿਆਰ ਹੋਣਗੀਆਂ।
ਜੀ।
ਇਸੇ ਕਰਕੇ ਜਿਹੜੇ ਸਿਆਸੀ ਲੋਕ ਨੇ, ਇਹ ਪਿੰਡਾਂ ਦੇ ਵਿੱਚ ਗ੍ਰਾਮ ਸਭਾ ਨੂੰ ਲੋਕਾਂ ਤੱਕ ਪ੍ਰਚਾਰਨ ਨਹੀਂ ਦਿੰਦੇ।
ਜੀ। ਜੀ।
ਵੀ ਜੇ ਲੋਕ ਗ੍ਰਾਮ ਸਭਾ ਰਾਹੀਂ ਕੰਮ ਕਰਨ ਲੱਗ ਗਏ ਤਾਂ ਸਾਡੀ ਪੁੱਗਤ ਘਟ ਜੂ। ਤੇ ਹੁਣ ਉਹ ਗ੍ਰਾਂਟ ਸੈਂਟਰ ਦੀ ਹੁੰਦੀ ਆ, ਆਉਣੀ ਹੁੰਦੀ ਆ, ਆਪ ਚੈੱਕ ਦੇ ਕੇ ਜਾਂਦੇ ਨੇ, ਪਿੰਡ ਨੂੰ ਗ੍ਰਾਂਟ ਦੇ ਕੇ ਆਪਦਾ ਨਾਂ ਚਮਕਾਉਂਦੇ ਨੇ।
ਜੀ।
ਇਸੇ ਕਰਕੇ ਇਹ ਗ੍ਰਾਮ ਸਭਾ ਅਣਗੌਲੀ ਕਰੀ ਹੋਈ ਹੈ ਪਿੰਡਾਂ 'ਚੋਂ। ਇਹ ਹਰ ਇੱਕ ਪਿੰਡ 'ਚ ਬੁਲਾਉਣੀ ਚਾਹੀਦੀ ਹੈ। ਤੇ ਇਹਦੇ ਜਿਵੇਂ ਤੁਸੀਂ ਵੀ ਕਿ ਹੋਰ ਕਿਹੜੇ ਕਿਹੜੇ ਕੰਮ ਨੇ, ਦਰਜ ਕਰਾਤਾ ਆਪਾਂ, ਦਰਜ ਕਰਾਉਣ ਤੋਂ ਬਕਾਇਦਾ ਤੌਰ ਤੇ ਕਮੇਟੀਆਂ ਬਣਾਉਣੀਆਂ ਪੈਂਦੀਆਂ ਪਿੰਡਾਂ 'ਚ।
ਹਾਂ, ਉਹੀ ਪੁੱਛ ਰਿਹਾ ਸੀ ਮੈਂ ਤੁਹਾਨੂੰ, ਗ੍ਰਾਮ ਸਭਾ ਦੀਆਂ ਕਮੇਟੀਆਂ ਕਿਹੜੀਆਂ ਕਿਹੜੀਆਂ ਹੁੰਦੀਆਂ ਤੇ ਇਹਨਾਂ ਦੇ ਕੀ ਕੰਮ ਕਾਜ ਆ?
ਹਾਂ, ਬਕਾਇਦਾ ਜਿਹੜੀਆਂ ਮੇਨ ਕਮੇਟੀਆਂ ਨੇ, ਚਾਰ ਕਮੇਟੀਆਂ ਹੁੰਦੀਆਂ, ਇੱਕ ਸਮਾਜਿਕ ਨਿਆਂ ਕਮੇਟੀ, ਇੱਕ ਸੁਵਿਧਾ ਕਮੇਟੀ, ਇੱਕ ਉਤਪਾਦਨ ਕਮੇਟੀ, ਇੱਕ ਪਰਚੇਜ ਕਮੇਟੀ।
ਜੀ ਜੀ। ਜੀ। ਜੀ।
ਇਹ ਸਥਾਈ ਚਾਰ ਕਮੇਟੀਆਂ ਨੇ ਜਿਹੜੀਆਂ ਹੈਗੀਆਂ ਨੇ।
ਇਹਨਾਂ ਬਾਰੇ ਥੋੜ੍ਹਾ ਡਿਟੇਲ ਚ ਦੱਸ ਦਿਓ।
ਜਿਹੜੀ ਸੁਵਿਧਾ ਕਮੇਟੀ ਹੈ, ਉਹਦੇ ਵਿੱਚ ਆਪਾਂ ਮੈਂਬਰ ਲੈਣੇ ਹੁੰਦੇ ਆ, ਜੋ ਸਾਬਕਾ ਮਾਸਟਰ, ਸਾਬਕਾ ਫੌਜੀ, ਸਾਬਕਾ ਪੁਲਿਸਮੈਨ, ਜੋ ਸਾਬਕਾ ਮੁਲਾਜ਼ਮ ਨੇ ਉਹ ਲੈਣੇ ਹੁੰਦੇ ਆ।
ਜੀ। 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 ਜੀ।
ਦੋ ਔਰਤਾਂ ਲੈਣੀਆਂ ਹੁੰਦੀਆਂ ਨੇ।
ਜੀ।
ਇਹਨਾਂ ਦਾ ਕੰਮ ਕੀ ਆ ਬਕਾਇਦਾ ਰੂਪ 'ਚ?
ਇੱਕ ਮੈਂਬਰ ਲੈਣਾ ਹੁੰਦਾ।
ਜੀ।
ਮੈਂਬਰ ਦੀ ਸੁਵਿਧਾ ਕਮੇਟੀ 'ਚ ਬਕਾਇਦਾ ਡਿਊਟੀ ਲੱਗ ਜੂ।
ਜੀ।
ਵੀ ਤੈਂ ਪਿੰਡ ਜਾ ਕੇ ਨਿਸ਼ਾਨਦੇਹੀ ਕਰਨੀ ਹੈ।
ਜੀ।
ਜੇ ਕੋਈ ਯੋਗ ਬੰਦਾ ਪੈਨਸ਼ਨ ਲੈਣ ਵਾਲਾ ਰਹਿੰਦਾ, ਉਹਨੂੰ ਪੈਨਸ਼ਨ ਦਿਵਾਉਣੀ ਹੈ।
ਠੀਕ ਹੈ।
ਕੋਈ ਆਸਰਤ ਬੱਚੇ ਨੇ, ਉਹਨਾਂ ਨੂੰ ਪੈਨਸ਼ਨ ਦਿਵਾਉਣੀ ਹੈ।
ਠੀਕ ਹੈ ਜੀ।
ਕੋਈ ਅਪੰਗ ਵਿਅਕਤੀ ਹੈ, ਉਹਨਾਂ ਨੂੰ ਸਹੂਲਤਾਂ ਦਿਵਾਉਣੀਆਂ।
ਜੀ।
ਜਿੰਨੀਆਂ ਵੀ ਸਹੂਲਤਾਂ ਨੇ, ਉਹ ਸੁਵਿਧਾ ਕਮੇਟੀ ਦੀ ਜ਼ਿੰਮੇਵਾਰੀ ਹੁੰਦੀ ਹੈ।
ਠੀਕ ਹੈ ਜੀ।
ਉਤਪਾਦਨ ਕਮੇਟੀ। ਉਤਪਾਦਨ ਕਮੇਟੀ ਦਾ ਕੰਮ ਹੁੰਦਾ ਹੈ, ਉਹ ਵੀ ਇਸੇ ਤਰ੍ਹਾਂ ਬਣਦੀ ਹੈ। ਇੱਕ ਪੰਚਾਇਤ ਮੈਂਬਰ ਲੈ ਲਓ ਜੀ, ਤੇ ਕੋਈ ਸਾਬਕਾ ਕਲੱਬ ਦਾ, ਜੋ ਕਲੱਬ ਦਾ ਆਪਣੇ ਮੁੰਡੇ ਹੁੰਦੇ ਨੇ ਕਲੱਬ ਵਾਲੇ, ਉਹਨਾਂ ਚੋਂ ਲਓ ਇੱਕ ਵਰਕਰ, ਤੇ ਕੋਈ ਇਸਤਰੀ ਸਭਾ ਹੁੰਦੀ ਹੈ, ਇਸਤਰੀ ਸਭਾ ਚੋਂ ਇੱਕ ਵਰਕਰ ਲਓ। ਇਹ ਪੰਜ ਮੈਂਬਰੀ ਕਮੇਟੀ ਚੁਣ ਕੇ ਉਹਦਾ ਕੰਮ ਹੁੰਦਾ ਪਿੰਡ ਦਾ ਉਤਪਾਦਨ ਵਧਾਉਣਾ।
ਜੀ।
ਮੰਨ ਲਓ ਪਸ਼ੂਆਂ ਨੂੰ ਬਿਮਾਰੀ ਪੈ ਗਈ, ਟੀਕਾਕਰਨ ਕਰਾਉਣਾ।
ਠੀਕ ਹੈ ਜੀ।
ਤੇ ਕੋਈ ਫਸਲਾਂ ਨੂੰ ਬਿਮਾਰੀ ਪੈ ਗਈ, ਖੇਤੀਬਾੜੀ ਕੈਂਪ ਲਗਾਉਣੇ।
ਠੀਕ ਹੈ। ਜੀ।
ਜਿੰਨਾ ਵੀ ਕੋਈ ਹੋਰ ਆਪਣੇ ਸਹਾਇਕ ਧੰਦੇ ਚੱਲਦੇ ਆ, ਉਹਨਾਂ ਤੇ ਕੋਈ ਦਿੱਕਤ ਆਉਂਦੀ ਹੈ ਤਾਂ ਉਹ ਪੰਚਾਇਤ ਬਕਾਇਦਾ ਰੂਪ ਚ ਸੱਦ ਕੇ ਸਾਰਿਆਂ ਤੇ ਆਪ ਦੇ ਹੰਭਲਾ ਮਾਰ ਕੇ ਆਪ ਸਾਰੇ ਉਹ ਤੇ ਨਿਗਰਾਨੀ ਰੱਖ ਕੇ ਉਹਨੂੰ ਚਲਾਉਣਾ ਹੁੰਦਾ ਤਾਂ ਕਿ ਪਿੰਡ ਦਾ ਉਤਪਾਦਨ ਵੱਧ ਸਕੇ।
ਜੀ। ਠੀਕ ਹੈ। ਵੱਧ ਸਕੇ।
ਤੇ ਜਿਹੜੀ ਆ ਗਈ ਜੀ ਆਪਣਾ ਸਮਾਜਿਕ ਨਿਆਂ ਕਮੇਟੀ, ਜਿਹਦੇ ਮੇਨ ਕੰਮ ਨੇ ਵੀ ਪਿੰਡ 'ਚ ਜਿਵੇਂ ਮਜ਼ਦੂਰਾਂ ਤੇ ਪ੍ਰਵਾਸੀ ਮਜ਼ਦੂਰਾਂ ਦਾ ਕੋਈ ਲੜਾਈ ਝਗੜਾ ਹੋ ਗਿਆ, ਜਾਂ ਕਿਸਾਨਾਂ ਤੇ ਮਜ਼ਦੂਰਾਂ ਦਾ ਹੋ ਗਿਆ, ਜਾਂ ਕੋਈ ਧਰਮ ਸੰਬੰਧੀ ਕੋਈ ਝਗੜਾ ਹੋ ਗਿਆ, ਉਹ ਸਮਾਜਿਕ ਕਮੇਟੀ ਨੇ ਉਹਦੀ ਬਣਤਰ ਵੀ ਇਸੇ ਰੂਪ 'ਚ ਹੀ ਆ ਵੀ ਇੱਕ ਮੈਂਬਰ, ਕੋਈ ਸਾਬਕਾ ਅਧਿਕਾਰੀ ਤੇ ਕਲੱਬ ਦੇ ਮੈਂਬਰ ਤੇ ਇਸਤਰੀ ਸਭਾ ਚੋਂ ਲੈ ਕੇ SLOT ਬਣਦੀ ਹੈ।
ਜੀ। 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 ਠੀਕ ਹੈ ਜੀ। ਜੀ। ਠੀਕ ਹੈ ਜੀ।
ਤੇ ਉਹਦੇ ਕੰਮ ਹੁੰਦੇ ਨੇ ਕੋਈ ਜਿਵੇਂ ਲੜਾਈ ਝਗੜੇ ਹੋ ਗਏ, ਉਹਨਾਂ ਦਾ ਨਿਪਟਾਰਾ ਕਰਨਾ ਸਮਾਜਿਕ ਨਿਆਂ ਕਮੇਟੀ ਦਾ ਕੰਮ ਆ।
ਠੀਕ ਹੈ ਜੀ।
ਚੌਥੀ ਆ ਗਈ ਪਰਚੇਜ ਕਮੇਟੀ।
ਜੀ।
ਪਰਚੇਜ ਕਮੇਟੀ ਦਾ ਕੰਮ ਹੈ ਵੀ ਜਿਹੜਾ ਆਪਾਂ ਮੰਨ ਲਓ ਗ੍ਰਾਂਟ ਆ ਗਈ ਪਿੰਡ 'ਚ, ਉਹ ਗ੍ਰਾਂਟ ਜਦੋਂ ਖਰਚ ਕਰਨੀ ਆ, ਬਕਾਇਦਾ ਰੂਪ 'ਚ ਉਸ ਕਮੇਟੀ ਨੇ ਉਹਦਾ ਮਟੀਰੀਅਲ ਖਰੀਦਣ ਖਾਤਰ ਮੰਡੀ ਜਾਣਾ ਹੁੰਦਾ।
ਜੀ। ਜੀ। ਠੀਕ ਹੈ।
ਤੇ ਬਕਾਇਦਾ ਉਹ ਦੁਕਾਨਾਂ ਤੇ ਜਾ ਕੇ ਪੰਜ ਸੱਤ ਦੁਕਾਨਾਂ ਤੇ ਉਹਦੇ ਰੇਟ ਦਾ ਪਤਾ ਕਰਨਾ ਹੁੰਦਾ।
ਜੀ, ਜੀ।
ਬਿੱਲ ਲੈਣੇ ਹੁੰਦੇ ਨੇ ਕੱਚੇ।
ਜੀ।
ਬਿੱਲ ਲੈ ਕੇ ਉਦੋਂ ਬਾਅਦ ਜਿੱਥੋਂ ਉਹਨਾਂ ਨੂੰ ਸਸਤਾ ਸਮਾਨ ਮਿਲੂ, ਉਹ ਪਰਚੇਜ ਕਮੇਟੀ ਨੇ ਖਰਚ ਲਿਆ ਕੇ ਸਰਪੰਚ ਨੂੰ ਦੇਣਾ ਹੁੰਦਾ, ਸਰਪੰਚ ਨੇ ਖਰਚ ਕਰਨਾ ਹੁੰਦਾ ਪੰਚਾਇਤ ਨੇ।
ਠੀਕ ਹੈ।
ਇਹ ਕਮੇਟੀਆਂ, ਮੁੱਖ ਕਮੇਟੀਆਂ ਇਹ ਚਾਰ ਨੇ।
ਜੀ।
ਇਹਨਾਂ ਦੇ ਕੰਮ ਹੁੰਦੇ ਨੇ। ਇਹਦੇ ਵਿੱਚ ਕਮੇਟੀਆਂ ਬਹੁਤ ਕੰਮ ਕਰਦੀਆਂ ਨੇ।
ਜੀ।
ਬਕਾਇਦਾ ਰੂਪ 'ਚ ਬਣਾਉਣੀਆਂ ਚਾਹੀਦੀਆਂ ਨੇ, ਫੇਰ ਹੀ ਇਹ ਜਿਹੜਾ ਅਸਲ ਰੂਪ 'ਚ ਆਪਾਂ ਇਹਨੂੰ ਸਹੀ ਇਜਲਾਸ ਮੰਨਿਆ ਜਾਂਦਾ। ਇਹਦੇ ਵਿੱਚ ਵਾਰਡ ਕਮੇਟੀਆਂ ਬਣਦੀਆਂ ਨੇ।
ਠੀਕ ਹੈ ਜੀ।
ਹਰ ਇੱਕ ਵਾਰਡ ਦਾ ਚੇਅਰਮੈਨ ਉਹਦਾ ਮੈਂਬਰ ਹੋਊਗਾ।
ਜੀ।
ਤੇ ਬਾਕੀ SLOT ਤੁਸੀਂ ਇਸਤਰੀਆਂ ਚੋਂ, SC ਇਸਤਰੀਆਂ ਚੋਂ, ਮਜ਼ਦੂਰਾਂ ਚੋਂ, ਉਹ ਵਾਰਡ ਕਮੇਟੀਆਂ ਲੈ ਕੇ ਪੰਜ ਪੰਜ ਮੈਂਬਰ ਦੀਆਂ ਵਾਰਡ ਕਮੇਟੀਆਂ ਬਣਾਓ। ਬਕਾਇਦਾ ਆਪਦੇ ਵਾਰਡ ਦੇ ਹੋਣ ਵਾਲੇ ਕੰਮਾਂ ਦੇ ਉਹਦੇ ਵਿੱਚ ਮਤੇ ਪਾਉਣੇ ਨੇ, ਮਹੀਨੇ ਬਾਅਦ ਮੀਟਿੰਗ ਬੁਲਾਉਣੀ ਆ ਉਹਦੀ।
ਜੀ।
ਤੇ ਵਾਰਡ ਕਮੇਟੀਆਂ ਤੋਂ ਬਾਅਦ ਆਪਣੇ ਪਿੰਡਾਂ ਦੇ ਵਿੱਚ ਮਜ਼ਦੂਰ ਕਮੇਟੀਆਂ ਵੀ ਬਣਾਉਣੀਆਂ ਚਾਹੀਦੀਆਂ ਨੇ।
ਜੀ।
ਉਹਨਾਂ ਦਾ ਬਕਾਇਦਾ ਇੱਕ ਪ੍ਰਧਾਨ ਹੋਣਾ ਚਾਹੀਦਾ, ਜੋ ਮਜ਼ਦੂਰਾਂ ਨੂੰ ਆਉਣ ਵਾਲੀਆਂ ਸਮੱਸਿਆ ਬਾਰੇ ਦੱਸੇ।
ਜੀ। ਜੀ।
ਬਕਾਇਦਾ ਇਹਦੇ ਵਿੱਚ ਇੱਕ ਕਿਸਾਨਾਂ ਦੀ ਕਮੇਟੀ ਬਣਦੀ ਹੈ, ਜੋ ਕਿਸਾਨਾਂ ਨੂੰ ਆਉਣ ਵਾਲੀਆਂ ਸਮੱਸਿਆ, ਜਿਵੇਂ ਆਪਣੇ ਹਾਈ ਕਿਸਾਨ ਯੂਨੀਅਨ ਆ, ਉਹਨਾਂ ਨੂੰ ਹੀ ਆਪਾਂ ਇਹਦੇ ਵਿੱਚ ਲੈ ਸਕਦੇ ਹਾਂ।
ਜੀ। ਜੀ ਜੀ।
ਤੇ ਜੋ ਕਿਸਾਨਾਂ ਨੂੰ ਸਮੱਸਿਆ ਆਉਂਦੀਆਂ, ਉਹਦੇ ਖਾਤਰ ਉਹ ਲੜਦੇ ਨੇ।
ਜੀ।
ਤੇ ਪਿੰਡ ਪੱਧਰ ਤੇ ਵੀ ਜੇ ਕੋਈ ਸਮੱਸਿਆ ਆਉਂਦੀ ਆ, ਉਹਦਾ ਹੱਲ ਉਹ ਕਰਾਉਂਦੀ ਨੇ ਆਪਣੇ ਕਿਸਾਨ ਯੂਨੀਅਨ।
ਜੀ।
ਤੇ ਬਕਾਇਦਾ ਰੂਪ 'ਚ ਆਪਣੇ ਕਲੱਬ ਹੋਣੇ ਚਾਹੀਦੇ ਆ। ਕਲੱਬ ਆਪਣੇ ਹੈ ਹੀ ਹੈ।
ਜੀ।
ਜਿਵੇਂ ਉਹ ਆਪਣੇ ਕਲੱਬ ਆਮ ਚੱਲਦੀ ਨੇ, ਖੇਡਾਂ ਕਰਾਉਂਦੇ ਨੇ ਜਾਂ ਕੋਈ ਸੱਭਿਆਚਾਰਕ ਪ੍ਰੋਗਰਾਮ ਕਰਾਉਂਦੇ ਨੇ, ਉਹ ਕਲੱਬ ਹੋਣੇ ਚਾਹੀਦੇ ਆ।
ਜੀ। ਠੀਕ ਹੈ।
ਬਕਾਇਦਾ ਰੂਪ 'ਚ ਇੱਕ ਇਸਤਰੀ ਸਭਾ ਹੋਣੀ ਚਾਹੀਦੀ ਹੈ। ਇਸਤਰੀ ਸਭਾ ਦੀ ਕਮੇਟੀ ਹੋਣੀ ਚਾਹੀਦੀ ਹੈ। ਜਿਵੇਂ ਇਸਤਰੀਆਂ ਦਾ 8 ਮਾਰਚ ਡੇ ਆਉਂਦਾ, ਉਹਦੇ ਕੰਮ ਜਿਵੇਂ ਔਰਤਾਂ ਤੇ ਆਮ ਘਰੇਲੂ ਹਿੰਸਾ ਹੁੰਦੀ ਹੈ, ਉਹਦੇ ਵਿਰੁੱਧ ਲੜਨਾ, ਇਸਤਰੀ ਡੇ ਮਨਾਉਣਾ, ਔਰਤਾਂ ਨੂੰ ਜਾਗਰਤ ਕਰਨਾ ਆਪਦੇ ਹੱਕਾਂ ਸੰਬੰਧੀ।
ਜੀ। ਜੀ।
ਪਿੰਡ ਦੇ ਵਿੱਚ ਜਿਵੇਂ ਹੁਣ ਆਮ ਚੱਲ ਰਿਹਾ, ਵੱਡੇ ਡੈਕ ਲਾ ਕੇ ਚੱਲ ਰਹੇ, ਜੋ ਔਰਤਾਂ ਨੂੰ ਪਰੇਸ਼ਾਨੀ ਹੁੰਦੀ ਹੈ, ਆਪਣੀਆਂ ਲੜਕੀਆਂ ਨੂੰ, ਸਕੂਲ ਵਾਲਿਆਂ ਨੂੰ ਪਰੇਸ਼ਾਨੀ ਹੁੰਦੀ ਹੈ ਆਉਂਦਿਆਂ ਨੂੰ, ਉਹਨਾਂ ਅਨਸਰਾਂ ਨੂੰ ਰੋਕਣਾ।
ਜੀ।
ਇਹ ਇਸ ਕਮੇਟੀ ਦੇ ਕੰਮ ਹੁੰਦੇ ਨੇ।
ਜੀ।
ਤੇ ਆਪਣੀਆਂ ਵਾਰਡ ਕਮੇਟੀਆਂ ਜਾਂ ਔਰਤ ਕਮੇਟੀਆਂ, ਇਹ ਸਾਰੇ ਜਿੰਨੇ ਵੀ ਸਮੂਹ ਹੁੰਦੇ ਨੇ ਪਿੰਡ ਦੇ, ਮਜ਼ਦੂਰ, ਕਿਸਾਨ, ਔਰਤਾਂ, ਜਿੰਨੇ ਸਮੂਹ, ਸਾਰਿਆਂ ਦੀਆਂ ਕਮੇਟੀਆਂ ਬਣਾਉਣੀਆਂ ਹੁੰਦੀਆਂ ਨੇ।
ਜੀ। ਜੀ।
ਉਹਨਾਂ ਨੂੰ ਬਕਾਇਦਾ ਸਾਰਿਆਂ ਨੂੰ ਸੱਦਾ ਦੇਣਾ ਹੁੰਦਾ।
ਠੀਕ ਹੈ।
ਤੇ ਇੱਕ ਕਮੇਟੀ ਹੋਰ ਹੁੰਦੀ ਹੈ ਜੋ ਆਪਣੀ ਆਸ਼ਾ ਵਰਕਰ ਕੁੜੀ ਹੈ, ANM ਕੁੜੀ ਹੈ, ਜੋ ਨਰਸ ਹੈ, ਉਹਦੇ ਨਾਲ ਬਕਾਇਦਾ ਕਮੇਟੀ ਬਣਾ ਕੇ ਜੱਚਾ ਬੱਚਾ ਔਰਤਾਂ, ਜੋ ਜਾਪੇ ਵਾਲੀਆਂ ਔਰਤਾਂ ਨੇ, ਉਹਨਾਂ ਦਾ ਟੀਕਾਕਰਨ ਕਰਾਉਣਾ, ਉਹਨਾਂ ਦਾ ਖਾਣਾ ਉਹਨਾਂ ਨੂੰ ਵੰਡਾਉਣਾ, ਜੋ ਆਂਗਣਵਾੜੀ ਵਾਲੇ ਬੱਚੇ ਨੇ ਕੋਲੇ ਬਹਿ ਕੇ ਉਹ ਬਣਾਉਣਾ।
ਜੀ। ਜੀ।
ਉਹਨਾਂ ਇੱਕ ਮਮਤਾ ਕਮੇਟੀ ਬਣਾਉਣੀ ਹੁੰਦੀ ਹੈ, ਮਮਤਾ ਮਾਂ ਕਮੇਟੀ, ਜੋ ਰਜਿਸਟਰ ਲਾਉਣਾ ਹੁੰਦਾ, ਬਕਾਇਦਾ ਉਹਦਾ ਮਤਾ ਪਾਉਣਾ ਹੁੰਦਾ, ਟੀਕਾਕਰਨ ਕੋਲੇ ਬਹਿ ਕੇ ਕਰਾਉਣਾ ਹੁੰਦਾ ਆਪਾਂ ਸੈਂਟਰ 'ਚ। ਤੇ ਇਹ ਕਮੇਟੀ ਲਾਜ਼ਮੀ ਬਣਾਉਣੀ ਹੁੰਦੀ ਆ। ਹਰ ਮਹੀਨੇ ਦਾ ਮਤਾ ਪਾਉਣਾ ਤੇ ਆਪਦੀ ਹਾਜ਼ਰੀ 'ਚ ਆਂਗਣਵਾੜੀ ਵਾਲੀਆਂ ਕੁੜੀਆਂ ਨੂੰ ਬੁਲਾਉਣਾ ਤੇ ਆਸ਼ਾ ਵਰਕਰਾਂ ਨੂੰ ਬੁਲਾਉਣਾ, ਤੇ ਇਹ ਬਕਾਇਦਾ ਪੰਚਾਇਤ ਦੀ ਜ਼ਿੰਮੇਵਾਰੀ ਹੁੰਦੀ ਹੈ।
ਠੀਕ ਹੈ ਜੀ।
ਜਦੋਂ ਤੁਸੀਂ ਇਹ ਸਾਰੀਆਂ ਕਮੇਟੀਆਂ ਬਣਾ ਦਿਓਗੇ ਤੇ ਇਹਨਾਂ ਕਮੇਟੀਆਂ ਨੂੰ ਬਕਾਇਦਾ ਰੂਪ 'ਚ ਤੁਸੀਂ ਇਜਲਾਸ 'ਚ ਸੱਦੋਗੇ, ਤਾਂ ਉਸ ਇਜਲਾਸ ਨੂੰ ਪੂਰਨ ਇਜਲਾਸ ਮੰਨਿਆ ਜਾਊਗਾ।
ਜੀ।
ਜਦੋਂ ਪੂਰਨ ਇਜਲਾਸ ਮੰਨਿਆ ਜਾਊ, ਉਸ ਹਿਸਾਬ ਨਾਲ ਹੀ, ਤੇ ਜਦੋਂ ਤੁਸੀਂ ਪੰਚਾਇਤ ਗ੍ਰਾਮ ਸਭਾ ਦੇ ਰਾਹੀਂ ਐਸ ਲੋਟ ਕਮੇਟੀਆਂ ਬਣਾ ਕੇ ਪੂਰਾ ਕੰਮ ਕਰੂਗੀ, ਜਿਵੇਂ ਦੇਸ਼ ਦੀ ਪਾਰਲੀਮੈਂਟ ਚੱਲ ਰਹੀ ਆ, ਉੱਥੇ ਵੀ ਬਕਾਇਦਾ ਰੂਪ 'ਚ ਅੱਡ ਅੱਡ ਕਮੇਟੀਆਂ ਬਣਦੀਆਂ ਨੇ, ਅੱਡ ਅੱਡ ਮਹਿਕਮਿਆਂ ਨੂੰ ਪਾਰਲੀਮੈਂਟ ਵਿਰੋਧੀਆਂ ਦੇ ਐਮਪੀਆਂ ਚੋਂ ਵੀ ਬੰਦੇ ਲੈ ਕੇ ਕਮੇਟੀਆਂ ਬਣਾਉਂਦੀਆਂ ਨੇ, ਉਹ ਕੰਮ ਦਿੰਦੀ ਹੈ।
ਜੀ ਜੀ।
ਤੇ ਤੁਸੀਂ ਜਦੋਂ ਉਸ ਢੰਗ ਨਾਲ ਚੱਲੋਗੇ ਤਾਂ ਉਸ ਢੰਗ ਨਾਲ ਤੁਹਾਡੇ ਪਿੰਡ ਦਾ ਤੁਹਾਨੂੰ ਕਿਸੇ ਲੀਡਰ ਦੇ ਹੱਥ ਨਹੀਂ ਬੰਨ੍ਹਣੇ ਪੈਣਗੇ। ਸਹੀ ਰੂਪ 'ਚ ਤੁਸੀਂ ਪੰਚਾਇਤ ਚਲਾ ਰਹੇ ਹੋਵੋਗੇ।
ਜੀ। ਅੱਛਾ, ਇਸ ਤੋਂ ਇਲਾਵਾ ਸਰਪੰਚ ਸਾਹਿਬ, ਤੁਸੀਂ ਆਪਣੇ ਕਾਰਜਕਾਲ 'ਚ ਬਹੁਤ ਸਾਰੇ ਅਵਾਰਡ ਵੀ ਜਿੱਤੇ ਨੇ, ਚੰਗੀ ਮਤਲਬ ਕਮੇਟੀਆਂ ਬਣਾ ਬਣਾ ਕੰਮ ਵੀ ਕੀਤਾ, ਉਹਨਾਂ ਬਾਰੇ ਦੱਸੋਗੇ ਥੋੜ੍ਹਾ?
ਹਾਂ, ਉਹ ਜੋ ਮੈਂ ਹੁਣ ਤੁਹਾਨੂੰ ਦੱਸ ਰਿਹਾ ਵੀ ਦੋ ਅਵਾਰਡ ਤਾਂ ਅਸੀਂ ਇਸੇ ਗ੍ਰਾਮ ਸਭਾ ਦੇ ਲੈਤੇ ਨੇ।
ਜੀ।
ਬਕਾਇਦਾ ਰੂਪ 'ਚ ਅਸੀਂ ਸਾਰਾ ਕੰਮ ਹੀ 5 ਸਾਲ ਗ੍ਰਾਮ ਸਭਾ ਰਾਹੀਂ ਕੀਤਾ।
ਠੀਕ ਹੈ।
ਤੇ ਇਹਦੇ ਉਹ ਅਵਾਰਡਾਂ ਦੇ ਨਾਂ ਵੀ ਤੁਹਾਨੂੰ ਮੈਂ ਦੱਸ ਦੇਣਾ। ਰਾਸ਼ਟਰੀ ਗੌਰਵ ਗ੍ਰਾਮ ਸਭਾ ਇਹ ਦੋ ਅਵਾਰਡ ਲੈਤੇ।
ਜੀ। ਜੀ।
ਪੰਚਾਇਤ ਸਸ਼ਕਤੀਕਰਨ, ਪੰਚਾਇਤ ਦੀ ਮਤਲਬ ਕਿ ਸਸ਼ਕਤੀਕਰਨ ਹਿੰਦੀ ਦਾ ਸ਼ਬਦ ਆ ਵੀ ਪੰਚਾਇਤ ਦੀ ਚੰਗੀ ਕਾਰਗੁਜ਼ਾਰੀ ਦਾ ਅਵਾਰਡ ਤੇ ਮਨਰੇਗਾ ਦਾ ਅਵਾਰਡ।
ਜੀ। ਜੀ। ਠੀਕ ਹੈ।
ਮਨਰੇਗਾ ਦਾ ਅਵਾਰਡ ਵੀ ਅਸੀਂ ਪੂਰੇ ਭਾਰਤ ਦੇ ਵਿੱਚੋਂ ਤੀਜੇ ਨੰਬਰ ਤੇ ਸੀ, 10 ਪੰਚਾਇਤਾਂ ਕੱਢੀਆਂ ਸੀ ਤੇ ਸਾਡਾ ਤੀਜਾ ਨੰਬਰ ਸੀ।
ਜੀ। ਜੀ।
ਉਦੋਂ ਅਸੀਂ ਵੱਧ ਚੜ੍ਹ ਕੇ ਬਹੁਤ ਕੰਮ ਕੀਤਾ ਮਨਰੇਗਾ ਬਾਰੇ ਵੀ। ਤੇ ਇਹ ਬਕਾਇਦਾ ਇਹ ਜਿਹੜੇ ਅਵਾਰਡ ਨੇ, ਜੇ ਪੰਚਾਇਤਾਂ ਇਸ ਤਰ੍ਹਾਂ ਕੰਮ ਕਰਨ ਤਾਂ ਇਹ ਲੈਤੇ ਜਾ ਸਕਦੇ ਨੇ। ਜਿਹੜੇ ਮੈਂ ਤੁਹਾਨੂੰ ਕੰਮ ਗਿਣਾਏ ਨੇ, ਬਕਾਇਦਾ ਇਹ ਕਮੇਟੀਆਂ ਬਣਾਓਗੇ, ਜਦੋਂ ਤੁਸੀਂ ਇਜਲਾਸ ਬੁਲਾਓਗੇ, ਇਜਲਾਸ ਦੇ ਵਿੱਚ ਵੀ ਇਹਨਾਂ ਦੇ ਅੰਕ ਹੁੰਦੇ ਨੇ।
ਠੀਕ ਹੈ ਜੀ।
ਉਹ ਜਿਹੜੇ ਅੰਕਾਂ ਦੇ, ਜਿਹੜੀ ਪੰਚਾਇਤ ਸਹੀ ਕੰਮ ਕਰਦੀ ਹੈ, ਉਹਦੇ ਬਕਾਇਦਾ ਅੰਕ ਹੁੰਦੇ ਨੇ। ਇੱਕ ਟੀਮ ਚੰਡੀਗੜ੍ਹ ਤੋਂ ਆਉਂਦੀ ਹੈ, ਡਾਇਰੈਕਟਰ ਦੇ ਰੂਪ 'ਚ ਡਿਊਟੀ ਲੱਗਦੀ ਹੈ, ਇੱਕ ਫਿਰ ਡਾਇਰੈਕਟਰ ਦੇ ਰੂਪ 'ਚ ਦਿੱਲੀਓਂ ਆਉਂਦਾ। ਉਹ ਤੁਹਾਡੇ ਪੂਰੇ ਕੀਤੇ ਹੋਏ ਕੰਮਾਂ ਦਾ ਜਾਇਜ਼ਾ ਲੈਂਦਾ ਬਕਾਇਦਾ ਪਿੰਡ 'ਚ ਜਾਂਦਾ, ਬਕਾਇਦਾ ਤੁਹਾਡਾ ਰਿਕਾਰਡ ਦੇਖਦਾ, ਫਿਰ ਤੁਹਾਨੂੰ ਅਵਾਰਡ ਲਈ ਉਹ ਨੋਮੀਨੇਟ ਕਰਕੇ ਜਾਂਦਾ।
ਜੀ। ਠੀਕ ਹੈ ਜੀ।
ਤੇ ਇਹ ਸਾਰੇ ਕੰਮਾਂ ਦੇ ਵਿੱਚ ਜੇ ਆਪਾਂ ਕਰਾਂਗੇ ਤਾਂ ਹਰ ਇੱਕ ਪੰਚਾਇਤ ਮੁਕਾਬਲੇ 'ਚ ਆ ਸਕਦੀ ਹੈ। ਜਿਹਦੇ ਜ਼ਿਆਦਾ ਅੰਕ ਹੋਣਗੇ, ਉਹ ਅਵਾਰਡ ਲੈ ਸਕਦੀ ਹੈ। ਮੈਂ ਕਹਿੰਦਾ ਵੀ ਪੰਚਾਇਤਾਂ ਨੂੰ ਇਹ ਕੰਮ ਕਰਨੇ ਚਾਹੀਦੇ ਆ ਤੇ ਅਵਾਰਡ ਦੇ ਨਾਲ 10 ਲੱਖ ਇਨਾਮ ਵੀ ਮਿਲਦਾ, ਜੋ ਆਪਾਂ ਪਿੰਡ ਦੇ ਵਿਕਾਸ ਤੇ ਲਾ ਸਕਦੇ ਹਾਂ।
ਠੀਕ ਹੈ ਜੀ।
ਤੇ ਇਹ ਜੀ ਹੈ।
ਅੱਛਾ ਸਰਪੰਚ ਸਾਹਿਬ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ 'ਚ ਇੰਨਾ ਕੁ ਟਾਈਮ ਦਿੱਤਾ, ਤੁਹਾਡਾ ਧੰਨਵਾਦ ਜੀ।
ਤੁਹਾਡਾ ਵੀ ਸਾਡੇ ਪਿੰਡ 'ਚ ਆਉਣ ਤੇ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇਹ ਮਾਣ ਬਖਸ਼ਿਆ।
ਧੰਨਵਾਦ।